ਸ਼ਹੀਦ ਭਾਈ ਮਨੀ ਸਿੰਘ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਇਹਨਾਂ ਦਿਨਾਂ ਦੇ ਵਿੱਚ ਮਨਾਇਆ ਜਾ ਰਿਹਾ ਹੈ। ਕੌਮ ਦੇ ਪੰਥ ਦੇ ਮਹਾਨ ਸ਼ਹੀਦ, ਸਤਵੇਂ ਪਾਤਸ਼ਾਹ ਦੇ ਵੇਲੇ ਉਹਨਾਂ ਦੇ ਪਿਤਾ ਜੀ ਨੇ ਭਾਈ ਮਨੀ ਸਿੰਘ ਨੂੰ ਗੁਰੂ ਘਰ ਦੇ ਵਿੱਚ ਜਿਹੜਾ ਹੈ ਸਤਵੇਂ ਗੁਰਾਂ ਦੇ ਚਰਨਾਂ 'ਚ ਹਾਜ਼ਰ ਕੀਤਾ, ਤਾਂ ਸਤਿਗੁਰਾਂ ਨੇ ਵਰ ਦਿੱਤਾ ਸੀ ਕਿ ਮਨੀਆ ਗੁਣੀਆਂ ਬੀਚ ਹੋਤ ਜਗ ਮਾਹੀ। ਇਹ ਬੜਾ ਵੱਡਾ ਗੁਣਵਾਨ ਜਿਹੜਾ ਹੈ ਇਹ ਜਗਤ ਦੇ ਵਿੱਚ ਹੋਵੇਗਾ। ਦਸਮ ਪਾਤਸ਼ਾਹ ਮਹਾਰਾਜ ਜੀ ਦੇ ਵੇਲੇ ਮਹਾਨ ਸੇਵਾਵਾਂ ਕੀਤੀਆਂ। ਵਿਦਵਾਨ ਹੋਣਾ ਤੇ ਨਾਲ ਲੜਾਕੂ ਯੋਧੇ ਹੋਣਾ, ਇਹ ਗੁਰੂ ਗੋਬਿੰਦ ਸਿੰਘ ਦੇ ਸਿੰਘਾਂ ਦੇ ਹਿੱਸੇ ਆਇਆ। ਕਿਉਂਕਿ ਜਦੋਂ ਲੜਾਕੂ ਯੋਧਾ ਕੋਈ ਹੁੰਦਾ ਨਾ, ਕਈ ਵਾਰੀ ਉਹ ਆਪਣੇ ਦਿਮਾਗ ਨੂੰ ਗਰਮੀ ਇੰਨੀ ਚੜ੍ਹਾ ਲੈਂਦਾ ਹੈ ਵੀ ਪੜ੍ਹਾਈਆਂ ਲਿਖਾਈਆਂ ਸਾਰੀਆਂ ਜਿਹੜੀਆਂ ਉਹ ਵਿੱਚੋਂ ਡਿਲੀਟ ਹੋ ਜਾਂਦੀਆਂ। ਆਮ ਤੌਰ ਤੇ ਤੁਸੀਂ ਵੇਖੋ, ਜਿਹੜਾ ਬੰਦਾ ਜ਼ਿਆਦਾ ਜੋਸ਼ ਆਪਣੇ ਆਪ ਨੂੰ ਚੜ੍ਹਾਉਂਦਾ, ਉਹ ਵਿਦਵਤਾ ਦੇ ਵਿੱਚ ਬਹੁਤਾ ਬਰੀਕੀ ਦੇ ਵਿੱਚ ਨਹੀਂ ਜਾਂਦਾ। ਤੇ ਜਿਹੜਾ ਬਰੀਕੀ 'ਚ ਬਹੁਤਾ ਜਾਂਦਾ ਹੈ, ਵਿਦਵਤਾ ਦੇ ਵਿੱਚ ਪੋਥੀਆਂ ਪੜ੍ਹਦਾ, ਕਿਤਾਬਾਂ ਪੜ੍ਹਦਾ, ਉਹ ਜੋਸ਼ ਦੇ ਵਿੱਚ ਨਹੀਂ ਆਮ ਤੌਰ ਤੇ ਆਉਂਦਾ। ਪਰ ਇਹ ਦਸ਼ਮੇਸ਼ ਪਿਤਾ ਜੀ ਦੀਆਂ ਵਡਿਆਈਆਂ ਨੇ ਕਿ ਇਹੋ ਜਿਹੇ ਸਿੱਖ ਸਾਜੇ ਹੈ ਵੀ ਬਾਬਾ ਦੀਪ ਸਿੰਘ ਵਰਗੇ ਖੰਡਾ ਖੜਕਾਉਂਦੇ ਸੀ, ਤਲੀ ਤੇ ਰੱਖ ਕੇ ਜੰਗ ਲੜਦੇ ਤੇ ਨਾਲ ਏਡੇ ਵੱਡੇ ਵਿਦਵਾਨ ਨੇ। ਤੇ ਭਾਈ ਮਨੀ ਸਿੰਘ ਸਾਹਿਬ ਜੀ ਵੀ ਜੰਗਾਂ ਯੁੱਧਾਂ 'ਚ ਵੀ ਹਿੱਸੇ ਲੈਂਦੇ ਤੇ ਨਾਲ ਹੀ ਉਹ ਏਡੇ ਵੱਡੇ ਵਿਦਵਾਨ ਨੇ। ਜਦੋਂ ਫਿਰ ਸਰਸਾ ਨਦੀ ਦੇ ਕਿਨਾਰੇ ਤੇ ਸਤਿਗੁਰਾਂ ਦਾ ਪਰਿਵਾਰ ਤਿੰਨ ਥਾਂ ਤੇ ਹੋ ਗਿਆ ਸੀ, ਗੁਰੂ ਗੋਬਿੰਦ ਸਿੰਘ ਜੀ ਨੇ ਭਾਈ ਮਨੀ ਸਿੰਘ ਨੂੰ ਤੇ ਇੱਕ ਭਾਈ ਜਵਾਹਰ ਸਿੰਘ ਤੇ ਇੱਕ ਭਾਈ ਧੰਨਾ ਸਿੰਘ, ਇਹਨਾਂ ਸਿੱਖਾਂ ਦੀ ਡਿਊਟੀ ਲਾਈ ਸੀ ਵੀ ਤੁਸੀਂ ਆਪਣੀਆਂ ਮਾਤਾਵਾਂ ਨੂੰ ਜਿਹੜਾ ਹੈ ਉਹ ਦਿੱਲੀ ਨੂੰ ਲੈ ਜਾਓ, ਸੁਰੱਖਿਅਤ ਥਾਂ ਤੇ ਇਹਨਾਂ ਦੀ ਸੇਵਾ ਕਰਿਓ, ਸਮਾਂ ਆਵੇਗਾ ਤੇ ਫਿਰ ਨਾਲ ਆਣ ਜੁੜਿਓ। ਜਦੋਂ ਕਲਗੀਧਰ ਪਾਤਸ਼ਾਹ ਦਮਦਮਾ ਸਾਹਿਬ ਪਹੁੰਚੇ, ਇੱਥੇ ਭਾਈ ਮਨੀ ਸਿੰਘ ਜੀ ਵੀ ਵਾਪਸ ਆਏ ਤੇ ਇੱਥੇ ਹੀ ਮਾਤਾਵਾਂ ਆਈਆਂ। ਮਾਤਾ ਸਾਹਿਬ ਕੌਰ ਖਾਲਸਾ ਪੰਥ ਦੀ ਮਾਤਾ ਤੇ ਮਾਤਾ ਸੁੰਦਰ ਕੌਰ ਜੀ ਸਾਹਿਬਜ਼ਾਦਾ ਅਜੀਤ ਸਿੰਘ ਜਿਹੜੇ ਨੇ ਉਹਨਾਂ ਦੀ ਮਾਤਾ। ਤਿੰਨ ਸਾਹਿਬਜ਼ਾਦੇ ਜਿਹੜੇ ਮਾਤਾ ਅਜੀਤ ਕੌਰ ਦੀ ਕੁੱਖੋਂ ਹੋਏ ਸੀ ਤੇ ਮਾਤਾ ਅਜੀਤ ਕੌਰ ਜੀ ਨੇ ਸਾਹਿਬਜ਼ਾਦਿਆਂ ਦੇ ਸਾਕੇ ਵਰਤਣ ਦੀ ਝਾਕੀ ਜਿਹੜੀ ਹੈ ਉਹ ਦੇਖ ਕੇ ਤੇ ਛੁੱਟੀ ਮੰਗ ਲਈ ਸੀ ਵੀ ਮੈਥੋਂ ਨਹੀਂ ਪੁੱਤਰਾਂ ਦੀਆਂ ਇਸ ਤਰ੍ਹਾਂ ਦੀਆਂ ਸ਼ਹਾਦਤਾਂ ਜਰੀਆਂ ਜਾਣੀਆਂ, ਮੈਨੂੰ ਸੁਆਮੀ ਪਤੀ ਪਰਮੇਸ਼ਰ ਜੀ ਪਰਲੋਕ ਨੂੰ ਜਾਣ ਦਿਓ। ਤਾਂ ਦਸਵੇਂ ਗੁਰਾਂ ਨੇ ਕਿਹਾ ਸੀ, ਇਹ ਤਾਂ ਇਦਾਂ ਹੀ ਸਾਕੇ ਵਾਪਰਨੇ ਨੇ, ਜੇ ਤੇਰਾ ਚਿੱਤ ਕਰਦਾ ਤਾਂ ਤੂੰ ਜਾ ਸਕਦੀ ਹੈ। ਤੇ ਮਾਤਾ ਜੀਤੋ ਜੀ ਚਲੇ ਗਏ ਸੀ ਸੱਚਖੰਡ ਨੂੰ। ਮਾਤਾ ਸੁੰਦਰ ਕੌਰ ਜੀ ਦਾ ਵੱਡਾ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਮਾਤਾ ਸਾਹਿਬ ਕੌਰ ਜੀ ਜਿਹੜੇ ਉਹ ਖਾਲਸੇ ਦੇ ਮਾਤਾ ਜੀ ਹੈ, ਇਹਨਾਂ ਨੂੰ ਲੈ ਕੇ ਦਮਦਮਾ ਸਾਹਿਬ ਭਾਈ ਮਨੀ ਸਿੰਘ ਜੀ ਪਹੁੰਚੇ। ਉੱਥੇ ਸਿੰਘਾਂ ਨੇ ਬੇਨਤੀ ਕੀਤੀ ਕਿ ਮਹਾਰਾਜ, ਤੁਸੀਂ ਅਨੰਦਪੁਰ ਸਾਹਿਬ ਕਿਹਾ ਸੀ ਕਿ ਅਰਥ ਪੜ੍ਹਾਵਾਂਗੇ ਸਾਰੇ ਗੁਰੂ ਗ੍ਰੰਥ ਸਾਹਿਬ ਜੀ ਦੇ। ਦਸਵੇਂ ਗੁਰਾਂ ਨੇ ਕਿਹਾ, ਤਿਆਰੀਆਂ ਕਰੋ। ਬਾਬਾ ਦੀਪ ਸਿੰਘ ਨੂੰ ਕਿਹਾ, ਤੂੰ ਕਾਗਜ਼ ਖਰੀਦ ਕੇ ਲਿਆਇਆ ਕਰ, ਕਲਮਾਂ ਘੜ ਕੇ ਰੱਖਿਆ ਕਰ, ਸਿਆਹੀ ਘੋਲ ਕੇ ਤਿਆਰ ਕਰਕੇ ਰੱਖਿਆ ਕਰ।
ਭਾਈ ਮਨੀ ਸਿੰਘ ਸਾਹਿਬ ਜੀ ਨੂੰ ਜਿਹੜਾ ਹੈ ਲਿਖਾਈ ਲਿਖਣ ਦੇ ਵਾਸਤੇ ਲਾਇਆ। ਦਸ਼ਮੇਸ਼ ਪਿਤਾ ਮਹਾਰਾਜ ਜੀ ਨੇ ਜ਼ੁਬਾਨੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਉਚਾਰਨ ਕੀਤੇ, ਇੱਕ ਓੰਕਾਰ ਤੋਂ ਲੈ ਕੇ 18 10 20 ਤੱਕ। ਇਤਿਹਾਸ ਵਿੱਚ ਲਿਖਿਆ ਹੈ ਕਿ 9 ਮਹੀਨੇ, 9 ਦਿਨ, 9 ਘੜੀਆਂ, 9 ਪਲ ਜਿਹੜਾ ਹੈ ਟਾਈਮ ਸਾਰਾ ਦਸਮ ਪਾਤਸ਼ਾਹ ਮਹਾਰਾਜ ਜੀ ਨੇ ਲਾਇਆ। ਅਰਦਾਸਾ ਹੋਇਆ, ਮੁੱਖ ਵਾਕ ਲਿਆ, ਟੋਡੀ ਮਹੱਲਾ ਪੰਜਵਾਂ, ਸਤਿਗੁਰ ਆਇਓ ਸਰਣ ਤੁਹਾਰੀ, ਮਿਲੈ ਸੂਖ ਨਾਮ ਹਰ ਸੋਭਾ ਚਿੰਤਾ ਲਾਹੇ ਹਮਾਰੀ। ਇਹ ਮੁੱਖ ਵਾਕ ਆਇਆ ਜਦੋਂ ਦਮਦਮਾ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਦੀ ਰਚਨਾ ਕਰਕੇ ਪਹਿਲਾ ਮੁੱਖ ਵਾਕ ਲਿਆ। ਜਦੋਂ ਧੰਨ ਗੁਰੂ ਅਰਜਨ ਸਾਹਿਬ ਜੀ ਨੇ ਸ੍ਰੀ ਹਰਿਮੰਦਰ ਸਾਹਿਬ ਵਿੱਚ ਮੁੱਖ ਵਾਕ ਲਿਆ ਪਹਿਲਾ, ਬਾਬਾ ਬੁੱਢਾ ਜੀ ਨੂੰ ਹੈੱਡ ਗ੍ਰੰਥੀ ਲਾ ਕੇ, ਉਦੋਂ ਆਇਆ ਸੀ ਸੂਹੀ ਮਹੱਲਾ ਪੰਜਵਾਂ, ਸੰਤਾਂ ਕੇ ਕਾਰਜ ਆਪ ਖਲੋਆ, ਹਰ ਕੰਮ ਕਰਾਵਣ ਆਇਆ ਰਾਮ। ਸਮਾਂ ਲੰਘਦਾ ਗਿਆ, ਦਸਮ ਪਾਤਸ਼ਾਹ ਨੇ ਤੁਰਨ ਲੱਗਿਆਂ ਆਖਿਆ ਕਿ ਭਾਈ ਮਨੀ ਸਿੰਘ ਤੇ ਬਾਬਾ ਦੀਪ ਸਿੰਘ, ਜਿਵੇਂ ਅਸੀਂ ਤੁਹਾਨੂੰ ਗੁਰਬਾਣੀ ਸਿਖਾਈ ਹੈ, ਅਰਥ ਸਿਖਾਏ ਨੇ, ਇੱਦਾਂ ਅਸੀਂ ਚੱਲੇ ਹਾਂ ਨੰਦੇੜ ਨੂੰ ਤੇ ਤੁਸੀਂ ਸਿੱਖਾਂ ਨੂੰ ਇਸ ਤਰ੍ਹਾਂ ਬਾਣੀ ਪੜ੍ਹਾਈ ਜਾਏ। ਬਾਬਾ ਦੀਪ ਸਿੰਘ ਜੀ ਦਮਦਮਾ ਸਾਹਿਬ ਹੀ ਪੜ੍ਹਾਉਂਦੇ ਰਹੇ, ਇਸ ਕਰਕੇ ਉਹ ਦਮਦਮੀ ਟਕਸਾਲ ਬਣ ਗਈ। ਟਕਸਾਲ ਦਾ ਅਰਥ ਸਕੂਲ, ਟਕਸਾਲ ਦਾ ਅਰਥ ਵਿਦਿਆਲਾ, ਟਕਸਾਲ ਦਾ ਅਰਥ ਯੂਨੀਵਰਸਿਟੀ। ਇਹ ਅੱਖਰੀ ਅਰਥ ਹੈ ਵੀ ਪਿੱਛੋਂ ਸਿੱਕਾ ਲਿਆ ਕੇ ਤੇ ਉਹਦੇ ਸਿੱਕੇ ਬਣਾ ਕੇ ਜਦੋਂ ਰਾਜੇ ਦੀ ਸਟੈਂਪ ਲੱਗ ਜਾਏ ਉੱਤੇ, ਤੇ ਉਹ ਸਿੱਕਾ ਬਣ ਜਾਂਦਾ, ਉਹਦਾ ਮੁੱਲ ਪੈ ਜਾਂਦਾ ਹੈ। ਇਸ ਤਰ੍ਹਾਂ ਸੋ ਭਾਈ ਮਨੀ ਸਿੰਘ ਜੀ ਜਿਹੜੇ ਸੀ, ਉਹਨਾਂ ਨੂੰ ਫਿਰ ਜਦੋਂ ਦਸਮ ਪਾਤਸ਼ਾਹ ਜੀ ਜੋਤੀ ਜੋਤ ਸਮਾ ਗਏ, ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਦੇ ਪ੍ਰਬੰਧ ਦੇ ਵਿੱਚ ਕੁਝ ਕਮੀਆਂ ਆਉਣੀਆਂ ਸ਼ੁਰੂ ਹੋਈਆਂ। ਇਹ ਟਾਈਮ ਟੂ ਟਾਈਮ ਸਾਧ ਸੰਗਤ ਜੀ ਦੇਖੋ, ਵੱਡਿਆਂ ਅਸਥਾਨਾਂ ਤੇ ਵੀ ਚੱਲਦਾ ਰਿਹਾ। ਬਚ ਕੇ ਆਪ ਰਹਿਣਾ ਚਾਹੀਦਾ ਵੀ ਅਸੀਂ ਲੋੜ ਜੋਗੀ ਗੱਲ ਕਰੀਏ, ਐਵੇਂ ਫਜ਼ੂਲ ਹੀ ਨਾ ਨਿੰਦਿਆ ਚੁੱਕੀ ਜਾਈਏ, ਉੱਥੇ ਤੇ ਮੁੜ ਕੇ ਸੁਧਾਰ ਹੋ ਜਾਏਗਾ। ਤੇ ਜਿਹੜੀਆਂ ਸਾਡੀਆਂ ਫਾਈਲਾਂ ਬਣ ਗਈਆਂ ਵੀ ਫਜ਼ੂਲ ਹੀ ਨਿੰਦਿਆ ਕਰੀ ਗਏ ਸਾਂ, ਉਹ ਡਿਲੀਟ ਕਿਵੇਂ ਕਰਾਉਣੀਆਂ ਨੇ? ਉਹਦੇ ਲਈ ਪਤਾ ਵੀ ਕਿੰਨੇ ਭਾਂਡੇ ਮਾਂਜਣੇ ਪੈਣੇ, ਕਿੰਨਾ ਝਾੜੂ ਫੇਰਨਾ ਪੈਣਾ। ਇਹ ਹਰ ਗੱਲ ਜਿਹੜੀ ਹੈ ਨਾ, ਜਿਵੇਂ ਇਹਨੂੰ ਬੈਲੈਂਸ ਦੇ ਵਿੱਚ ਹੀ ਰੱਖੀਦਾ ਹੈ। ਇਹ ਪ੍ਰਬੰਧ ਉੱਚੇ ਨੀਵੇਂ ਹੁੰਦੇ ਹੀ ਰਹਿੰਦੇ ਆ, ਕਿਤੇ ਨਾ ਕਿਤੇ ਕੋਈ ਨਾ ਕੋਈ ਕਮੀ ਪੇਸ਼ੀ। ਸ੍ਰੀ ਦਰਬਾਰ ਸਾਹਿਬ ਜੀ ਦੇ ਪ੍ਰਬੰਧ ਵਿੱਚ ਦੇਖੋ, ਉਦੋਂ ਵੀ ਕਮੀ ਪੇਸ਼ੀ ਸੀ ਜਦੋਂ ਨੌਵੇਂ ਪਾਤਸ਼ਾਹ ਮੱਥਾ ਟੇਕਣ ਗਏ ਤੇ ਅੱਗਿਓਂ ਨੌਵੇਂ ਪਾਤਸ਼ਾਹ ਨੇ ਨਹੀਂ ਦਰਸ਼ਨ ਕਰਨ ਦਿੱਤੇ, ਕਮੀ ਪੇਸ਼ੀ ਸੀ ਨਾ। ਤਾਂ ਇਦਾਂ ਹੀ ਦਸ਼ਮੇਸ਼ ਪਿਤਾ ਜੀ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਵੀ ਜਿਵੇਂ ਇਦਾਂ ਦਾ ਸਮਾਂ ਆਇਆ, ਤੇ ਫਿਰ ਮਾਤਾ ਸੁੰਦਰ ਕੌਰ ਦਿੱਲੀ ਤੋਂ ਸਿੱਖ ਪੰਥ ਦੀ ਕਮਾਂਡ ਕਰਦੇ ਸੀ, ਉਹਨਾਂ ਦੇ ਕੋਲ ਕੁਝ ਸਿੱਖ ਗਏ ਭਈ ਮਾਤਾ ਜੀ ਕੋਈ ਕਿਰਪਾ ਕਰੋ, ਉੱਥੇ ਕੋਈ ਚੜ੍ਹਦੀ ਕਲਾ ਵਾਲਾ ਸਿੰਘ ਭੇਜੋ। ਮਾਤਾ ਸੁੰਦਰ ਕੌਰ ਨੇ ਫਿਰ ਭਾਈ ਮਨੀ ਸਿੰਘ ਸਾਹਿਬ ਨੂੰ ਹੁਕਮ ਕੀਤਾ ਕਿ ਜਾ ਕੇ ਦਰਬਾਰ ਸਾਹਿਬ ਦੀ ਸੇਵਾ ਸੰਭਾਲੋ, ਉੱਥੇ ਵਿੱਦਿਆ ਸਿਖਾਓ। ਉਹ ਫਿਰ ਸਾਧ ਸੰਗਤ ਜੀ ਨਾਲੇ ਹੈੱਡ ਗ੍ਰੰਥੀ ਦੀ ਸੇਵਾ ਕਰਦੇ ਰਹੇ, ਨਾਲੇ ਵਿੱਦਿਆ ਪੜ੍ਹਾਉਂਦੇ ਰਹੇ। ਉਹ ਸ਼ਹੀਦ ਭਾਈ ਮਨੀ ਸਿੰਘ ਜੀ ਦੀ ਟਕਸਾਲ ਨਾਮ ਪੈ ਗਿਆ। ਉਹਨਾਂ ਦਾ ਜਿਹੜਾ ਹੈੱਡ ਆਫਿਸ ਹੈ, ਉਹ ਸਾਧ ਸੰਗਤ ਜੀ ਬਾਜ਼ਾਰ ਸੱਤੋ ਵਾਲੀ ਗਲੀ ਦੇ ਵਿੱਚ ਹੈ। ਉੱਥੇ ਦੇ ਹੁਣ ਸ਼੍ਰੀਮਾਨ ਸੰਤ ਬਾਬਾ ਅਮਨਦੀਪ ਸਿੰਘ ਜੀ ਹੈ, ਦਾਸ ਦੇ ਨਾਲ ਉਹਨਾਂ ਦਾ ਬੜਾ ਹੀ ਡਾਢਾ ਪਿਆਰ ਹੈ। ਆਪਣੇ ਉਹ ਸਮਾਗਮਾਂ ਤੇ ਵੀ ਆਉਂਦੇ ਹੁੰਦੇ ਹੈ। 5-7 ਦਿਨ ਪਹਿਲਾਂ ਉਹ ਆਪਣੇ ਭਗਤਾਂ ਦੇ ਡੇਰੇ ਆ ਕੇ ਦਾਸ ਨੂੰ ਸੱਦਾ ਦੇ ਕੇ ਗਏ ਸੀ। ਕੱਲ੍ਹ ਉਹਨਾਂ ਦੇ ਡੇਰੇ ਵਿੱਚ ਸਮਾਗਮ ਸੀ ਤੇ ਦਾਸ ਉੱਥੋਂ ਹੋ ਕੇ ਆਇਆ ਹੈ। ਉੱਥੇ ਜਦੋਂ ਭਾਈ ਮਨੀ ਸਿੰਘ ਸਾਹਿਬ ਜੀ ਮਾਤਾ ਸੁੰਦਰ ਕੌਰ ਜੀ ਦਾ ਹੁਕਮ ਮੰਨ ਕੇ ਸ੍ਰੀ ਦਰਬਾਰ ਸਾਹਿਬ ਸਾਧ ਸੰਗਤ ਜੀ ਹੈੱਡ ਗ੍ਰੰਥੀ ਦੇ ਤੌਰ ਤੇ ਤੇ ਅੰਮ੍ਰਿਤਸਰ ਵਾਲੀ ਟਕਸਾਲ ਦੇ ਮੁਖੀ ਦੇ ਤੌਰ ਤੇ ਸਮਾਂ ਬਤੀਤ ਕਰ ਰਹੇ ਸੀ। ਉਹ ਸਮਾਂ ਚੱਲ ਰਿਹਾ ਸੀਗਾ 18ਵੀਂ ਸਦੀ ਦਾ। ਉਹਦੇ ਵਿੱਚ ਲਾਹੌਰ ਦੇ ਤਖਤ ਦੇ ਉੱਤੇ ਬੜੇ ਬੜੇ ਜ਼ਾਲਮ ਗਵਰਨਰ ਬੈਠਦੇ ਰਹੇ। ਤਾਂ ਅਬਦੁਲ ਸਮਦ ਖਾਨ ਵਰਗੇ, ਜ਼ਕਰੀਆ ਖਾਨ ਵਰਗੇ, ਉਹਦਾ ਲੜਕਾ ਅੱਗੇ ਯਹੀਆ ਖਾਨ ਵਰਗੇ, ਤਾਂ ਉਹਨਾਂ ਨੇ ਸਿੱਖਾਂ ਦੇ ਸਿਰਾਂ ਦੇ ਮੁੱਲ ਪਾਉਣੇ ਸ਼ੁਰੂ ਕੀਤੇ ਹੋਏ ਸੀ। ਤਾਂ ਹੋਇਆ ਕਿ ਭਈ ਸਾਲ ਹੀ ਲੰਘ ਗਏ ਕਈ ਕਿ ਸਿੱਖ ਆਪਸ ਵਿੱਚ ਇੱਕ ਦੂਜੇ ਨੂੰ ਮਿਲ ਹੀ ਨਾ ਸਕੇ, ਸਾਲਾਂ ਦੇ ਸਾਲ ਲੰਘ ਗਏ। ਤੇ ਭਾਈ ਮਨੀ ਸਿੰਘ ਨੂੰ ਪਹਿਲਾਂ ਉਹ ਹੱਥ ਨਹੀਂ ਸੀ ਪਾਉਂਦੇ ਕਿ ਉਹ ਤਾਂ ਹਰਿਮੰਦਰ ਸਾਹਿਬ ਦੇ ਜਿਹੜੇ ਨੇ ਹੈੱਡ ਗ੍ਰੰਥੀ ਨੇ ਤੇ ਉਹ ਆਪਣੇ ਗੁਰੂ ਘਰ ਨੂੰ ਚਲਾਈ ਜਾਣ। ਤਾਂ ਹੋਇਆ ਕੀ ਕਿ ਜਿਹੜੇ ਭਾਈ ਸ਼ਬੇਗ ਸਿੰਘ ਸੀ, ਜਿਨ੍ਹਾਂ ਨੂੰ ਬਾਅਦ ਵਿੱਚ ਚਰਖੜੀ ਤੇ ਚੜ੍ਹਾਇਆ ਗਿਆ, ਉਹ ਸਰਕਾਰੀ ਠੇਕੇਦਾਰ ਵੀ ਸੀ, ਉਹਨਾਂ ਦਾ ਸਰਕਾਰ ਨਾਲ ਵੀ ਬੋਲਚਾਲ ਹੈਗਾ ਸੀ। ਤੇ ਸ਼ੌਕ ਆ ਜਾਂਦਾ ਨਾ, ਜਿਵੇਂ ਸੁੱਖ ਦਾ ਜੇ ਸਹੀ ਸਹੀ ਜਿਹਾ ਸਮਾਂ ਚੱਲ ਰਿਹਾ ਹੋਵੇ ਤੇ ਕਈ ਵਾਰੀ ਕੋਈ ਸ਼ੌਕ ਆ ਜਾਣਾ ਵੀ ਚੰਗਾ ਕੰਮ ਕਰੀਏ ਤੇ ਹੋ ਜਾਣਾ ਕੰਮ ਗਲਤ ਕਈ ਵਾਰੀ। ਉਹ ਸ਼ਹੀਦ ਭਾਈ ਮਨੀ ਸਿੰਘ ਸਾਹਿਬ ਦੇ ਮਨ ਵਿੱਚ ਆਇਆ, ਭਾਈ ਸ਼ਬੇਗ ਸਿੰਘ ਦਾ ਆਖਾ ਮੰਨਦੇ ਆ ਅਫਸਰ, ਤੇ ਐਤਕਾਂ ਜੇ ਕਿਤੇ ਸਾਨੂੰ ਦੀਵਾਲੀ ਮਨਾ ਲੈਣ ਦੇਣ ਤੇ ਥੋੜ੍ਹੇ ਬਹੁਤੇ ਪੈਸੇ ਅਫਸਰਾਂ ਨੂੰ ਜਿਹੜੇ ਚਾੜ੍ਹ ਦਿੰਦੇ ਆ, ਤੇ ਦੀਵਾਲੀ ਮਨਾ ਲੈਣ ਤੇ ਸਿੱਖ ਆਪਸ ਵਿੱਚ ਮਿਲ ਗਿਲ ਲੈਣਗੇ, ਕਿਸੇ ਨੂੰ ਪਤਾ ਵੀ ਨਹੀਂ ਕੋਈ ਕਿ ਕਿਹੜਾ ਉਮਰ ਭੋਗ ਕੇ ਚੜ੍ਹਾਈ ਕਰ ਗਿਆ ਤੇ ਕਿਹੜਾ ਹੈਗਾ ਤੇ ਕਿਹਦੇ ਘਰ ਨਵੇਂ ਪੁੱਤ ਜੰਮੇ, ਆਪਸ ਵਿੱਚ ਤੇ ਸਿੱਖ ਮਿਲੇ ਹੀ ਨਹੀਂ ਕਦੇ। ਉਹ ਗੱਲ ਹੋ ਗਈ ਹਕੂਮਤ ਦੇ ਨਾਲ। ਉਹਨਾਂ ਦਿਨਾਂ 'ਚ 5000 ਰੁਪਈਆ ਸ਼ਾਇਦ ਸਾਧ ਸੰਗਤ ਜੀ ਹੁਣ ਦੇ 5 ਲੱਖ ਤੋਂ ਜ਼ਿਆਦਾ ਸੀ। 5000 ਰੁਪਏ ਦੇ ਵਿੱਚ ਗੱਲ ਹੋਈ। ਸ਼ਹੀਦ ਭਾਈ ਮਨੀ ਸਿੰਘ ਸਾਹਿਬ ਜੀ ਨੇ ਸ਼ਬੇਗ ਸਿੰਘ ਨੂੰ ਵਿੱਚ ਪਾ ਕੇ ਲਾਹੌਰ ਦੇ ਤਖਤ ਨਾਲ ਗੱਲ ਕੀਤੀ ਵੀ ਸਾਨੂੰ ਦਰਬਾਰ ਸਾਹਿਬ ਵਿੱਚ ਦੀਵਾਲੀ ਮਨਾ ਲੈਣ ਦਿਓ। ਗੱਲ ਜਿਹੜੀ ਸੀ ਉਹ ਸਿਰੇ ਚੜ੍ਹ ਗਈ, ਪਰ ਹਕੂਮਤ ਦੀ ਨੀਅਤ ਬਦਨੀਤ ਹੋ ਗਈ। ਉਹ ਕਹਿੰਦੇ ਭਈ ਇਹੋ ਜਿਹਾ ਮੌਕਾ ਜਿਹੜਾ ਮੁੜ ਕੇ ਨਹੀਂ ਲੱਭਣਾ, ਐਦਾਂ ਕਰੋ ਵੀ ਸਿੱਖ ਇਕੱਠੇ ਹੋਏ ਹੋਣੇ ਅੰਮ੍ਰਿਤਸਰ ਸਾਹਿਬ ਦੇ ਵਿੱਚ, ਆਲੇ ਦੁਆਲੇ ਪਾ ਕੇ ਘੇਰਾ ਤੇ ਸਾਰੇ ਮਾਰ ਦਿਓ ਤੇ ਸਿੱਖ ਜਿਹੜੇ ਖਤਮ ਹੋ ਜਾਣਗੇ।
ਉਹ CID ਫਿਰ ਇੱਧਰ ਗੁਰੂ ਕੇ ਸਿੱਖਾਂ ਨੂੰ ਮਿਲ ਗਈ ਕਿ ਹਕੂਮਤ ਤਿਆਰੀਆਂ ਕਰ ਰਹੀ। ਜਦੋਂ ਹੁਕਮਨਾਮੇ ਪਹਿਲਾਂ ਭਾਈ ਮਨੀ ਸਿੰਘ ਨੇ ਭੇਜੇ ਵੀ ਜੰਗਲਾਂ ਬੇਲਿਆਂ ਚੋਂ ਨਿਕਲ ਨਿਕਲ ਕੇ ਅੰਮ੍ਰਿਤਸਰ ਆਇਓ ਦੀਵਾਲੀ ਤੇ, ਉਹ ਹੁਕਮਨਾਮੇ ਫਿਰ ਭੇਜਣੇ ਪਾਏ ਵੀ ਸਿੱਖੋ ਆਇਓ ਨਾ, ਹਕੂਮਤ ਨੇ ਹਮਲਾ ਕਰ ਦੇਣਾ ਹੈ, ਕੋਈ ਨਾ ਆਇਓ। ਦੀਵਾਲੀ ਲੱਗੀ ਨਾ, ਲੱਗੀ ਨਾ ਤੇ ਚੜ੍ਹਾਵਾ ਵੀ ਨਾ ਆ ਸਕਿਆ ਬਹੁਤਾ। ਦੀਵਾਲੀ ਲੱਗਣ ਤੋਂ ਬਾਅਦ ਹਕੂਮਤ ਨੇ ਇੱਕ ਬਹਾਨਾ ਬਣਾਇਆ, ਭਾਈ ਮਨੀ ਸਿੰਘ 5000 ਰੁਪਇਆ ਦੇ। ਤੇ ਭਾਈ ਮਨੀ ਸਿੰਘ ਅੱਗਿਓਂ ਸੁਨੇਹੇ ਭੇਜਦੇ ਵੀ ਜਦ ਤੁਸੀਂ ਦੀਵਾਲੀ ਨਹੀਂ ਲੱਗਣ ਦਿੱਤੀ ਤੇ ਅਸੀਂ 5000 ਰੁਪਇਆ ਕਾਹਦੇ ਤੋਂ ਦਈਏ ਤੁਹਾਨੂੰ? ਇਹ ਬਹਾਨਾ ਬਣਾ ਕੇ ਫਿਰ ਭਾਈ ਮਨੀ ਸਿੰਘ ਸਾਹਿਬ ਨੂੰ ਗ੍ਰਿਫਤਾਰ ਕੀਤਾ, ਫਤਵਾ ਲਵਾ ਕੇ ਬੰਦ-ਬੰਦ ਕੱਟਿਆ ਗਿਆ। ਪਰ ਗੁਰੂ ਦਾ ਸਿੱਖ ਸਿੱਖੀ ਸਿਦਕ ਨਿਭਾਉਂਦਾ ਹੋਇਆ ਜਿਹੜਾ ਹੈ ਉਹ ਸ਼ਹਾਦਤ ਦੇ ਗਿਆ। ਭਾਈ ਮਨੀ ਸਿੰਘ ਸਾਹਿਬ ਨੇ ਉਹ 5000 ਰੁਪਇਆ ਕਿਹਾ ਵੀ ਅਸੀਂ ਨਹੀਂ ਦੇਣਾ, ਕਿਉਂਕਿ ਤੁਸੀਂ ਸਾਡੇ ਨਾਲ ਜਿਹੜਾ ਵਾਅਦਾ ਕੀਤਾ ਸੀ ਤੁਸੀਂ ਮੁੱਕਰ ਗਏ ਜੀ। ਭਾਈ ਮਨੀ ਸਿੰਘ ਸਾਹਿਬ ਜੀ, ਸਾਧ ਸੰਗਤ ਜੀਓ, ਆਪ ਜਿਹੜੇ ਹੈ ਉਹ 12 ਭਰਾ ਸੀ, ਉਹਨਾਂ ਦੇ ਵਿੱਚੋਂ 10 ਭਰਾ ਸ਼ਹੀਦ ਹੋਏ। 10 ਉਹਨਾਂ ਦੇ ਪੁੱਤਰ ਸੀ, ਉਹਨਾਂ ਦੇ ਵਿੱਚੋਂ 7 ਪੁੱਤਰ ਜਿਹੜੇ ਉਹ ਸ਼ਹੀਦ ਹੋਏ ਆ। ਟੋਟਲ ਉਹਨਾਂ ਦੇ ਪਰਿਵਾਰ ਦੇ 53 ਜੀ ਸ਼ਹੀਦ ਹੋਏ ਆ, 53 ਜੀ ਸ਼ਹੀਦ ਹੋਏ ਆ। ਭਾਈ ਮਨੀ ਸਿੰਘ ਸਾਹਿਬ ਜੀ ਏਡੇ ਵੱਡੇ ਮਹਾਨ ਬ੍ਰਹਮ ਗਿਆਨੀ ਪਰਉਪਕਾਰੀ ਯੋਧੇ ਨੇ। ਉਹਨਾਂ ਦੇ ਚਰਨਾਂ ਦੇ ਉੱਤੇ ਲੱਖ ਲੱਖ ਵਾਰ ਪ੍ਰਣਾਮ ਹੈ, ਲੱਖ ਲੱਖ ਵਾਰ ਉਹਨਾਂ ਦੇ ਚਰਨਾਂ ਦੇ ਉੱਤੇ ਸਿਜਦਾ ਹੈ। ਸਰਬੱਤ ਸੰਗਤਾਂ ਦਾ ਧੰਨਵਾਦ, ਸਭਨਾਂ ਨੂੰ ਜੀ ਆਇਆਂ ਨੂੰ ਜੀ।
ਸੇ ਕੋ ਕਰੇ ਅਨਾਦਰ ਭਾਰੀ।